ਆਮਦਨ ਤੋਂ ਵੱਧ ਜਾਇਦਾਦ ਮਾਮਲੇ 'ਚ ਇੱਕ ਵਾਰ ਫਿਰ ਤੋਂ Bikram Singh Majithia ਦੇ ਘਰ ਜੋ ਹੈ ਉਹ ਵਿਜੀਲੈਂਸ ਵੱਲੋਂ ਰੇਡ ਜਿਹੜੀ ਹੈ ਉਹ ਕੀਤੀ ਗਈ ਹੈ। ਹਾਲਾਂਕਿ ਸਵੇਰ ਤੋਂ ਹੀ ਚੱਲ ਰਹੀ ਰੇਡ ਜਿਹੜੀ ਹੈ ਉਹ Bikram Singh Majithia ਦੇ ਗ੍ਰੀਨ ਐਵਨਿਊ ਦੇ ਘਰ ਦੇ ਵਿੱਚ ਜਿਹੜੀ ਚੱਲ ਰਹੀ ਹੈ, ਤੇ ਦੂਸਰੇ ਪਾਸੇ ਅਗਰ ਗੱਲ ਕੀਤੀ ਜਾਵੇ ਤਾਂ ਲਗਾਤਾਰ ਹੀ ਜੋ ਪੁਲਿਸ ਅਧਿਕਾਰੀ ਨੇ ਉਹ ਇੱਥੇ ਮੌਕੇ ਤੇ ਪਹੁੰਚੇ ਹੋਏ ਨੇ ਅਤੇ ਉਹਨਾਂ ਵੱਲੋਂ ਬੈਰੀਗੇਟਿੰਗ ਕਰਕੇ Bikram Singh Majithia ਦੇ ਘਰ ਦੇ ਅੰਦਰ ਜਿਹੜੀ ਹੈ ਉਹ ਤਲਾਸ਼ੀ ਜਿਹੜੀ ਹੈ ਉਹ ਕੀਤੀ ਜਾ ਰਹੀ ਹੈ। ਅਸੀਂ ਹੁਣ Bikram Singh Majithia ਦੇ ਘਰ ਦੇ ਬਿਲਕੁਲ ਬਾਹਰ ਮੌਜੂਦ ਹਾਂ, ਜਿੱਥੇ ਕਿ ਕੁਝ ਸਮੇਂ ਪਹਿਲਾਂ ਰੇਡ ਚੱਲ ਰਹੀ ਸੀ ਵਿਜੀਲੈਂਸ ਵੱਲੋਂ ਤੇ ਵਿਜੀਲੈਂਸ ਵੱਲੋਂ ਲਗਾਤਾਰ ਹੀ ਜੋ ਪ੍ਰੂਫ ਨੇ ਉਹ Bikram Singh Majithia ਦੇ ਖਿਲਾਫ ਜਿਹੜੇ ਨੇ ਉਹ ਇਕੱਠੇ ਕੀਤੇ ਜਾ ਰਹੇ ਨੇ। ਹਾਲਾਂਕਿ ਦੱਸਿਆ ਹੀ ਜਾ ਰਿਹਾ ਹੈ ਕਿ ਜਿੱਥੇ ਅੰਮ੍ਰਿਤਸਰ ਦੇ ਘਰ ਦੇ ਵਿੱਚ Bikram Singh Majithia ਦੇ ਜੋ ਰੇਡ ਕੀਤੀ ਗਈ ਹੈ, ਉੱਥੇ ਹੀ ਦੂਸਰੇ ਪਾਸੇ ਦਿੱਲੀ ਦੇ ਵਿੱਚ ਅਤੇ ਜੋ ਚੰਡੀਗੜ੍ਹ ਦੇ ਵਿੱਚ ਉਹਨਾਂ ਦਾ ਘਰ ਘਰ ਨੇ ਉੱਥੇ ਵੀ ਰੇਡ ਜਿਹੜੀ ਆ ਉਹ ਕੀਤੀ ਗਈ। ਇਹਦੇ ਨਾਲ ਨਾਲ ਉਹਨਾਂ ਦੇ ਸਕੀ ਸੰਬੰਧੀ ਜਿੰਨੇ ਦੋਸਤ ਨੇ ਉਹਨਾਂ ਦੇ ਵੱਲ ਵੀ ਜਿਹੜੀ ਹੈ ਵਿਜੀਲੈਂਸ ਵੱਲੋਂ ਰੇਡ ਕੀਤੀ ਗਈ। ਹਾਲਾਂਕਿ ਇਸ ਤੋਂ ਪਿੱਛੇ ਗੱਲ ਕੀਤੀ ਜਾਵੇ ਤਾਂ ਪਿੱਛੇ ਵੀ ਜਦੋਂ Bikram Singh Majithia ਨੂੰ ਅਰੈਸਟ ਕੀਤਾ ਗਿਆ ਸੀ ਅਤੇ ਉਹਨਾਂ ਦੇ ਕਈ ਖਾਸਮ ਖਾਸ ਰਹੇ ਤਲਬੀਰ ਸਿੰਘ ਗਿੱਲ ਦੇ ਘਰ ਵੀ ਵਿਜੀਲੈਂਸ ਪਹੁੰਚੀ ਸੀ, ਉਸ ਵੇਲੇ ਉਹ ਬਟਾਲੇ ਸਨ ਅਤੇ ਉਸ ਤੋਂ ਬਾਅਦ ਉਹਨਾਂ ਵੱਲੋਂ ਵਿਜੀਲੈਂਸ ਦੇ ਸਾਹਮਣੇ ਪੇਸ਼ ਹੋ ਕੇ ਆਪਣੇ ਜਿਹੜਾ ਬਿਆਨ ਜਿਹੜੇ ਸੀ ਕਲਮਬੰਦ ਕਰਵਾਏ ਗਏ ਸਨ। ਅਤੇ ਉਸ ਤੋਂ ਬਾਅਦ ਅਮਰਪਾਲ ਸਿੰਘ ਬੋਨੀ ਦਾ ਜਿਸ ਤਰ੍ਹਾਂ ਦਾ ਬਿਆਨ ਸਾਹਮਣੇ ਆਇਆ ਸੀ, ਮੀਡੀਆ ਟ੍ਰਾਇਲ ਜਿਹੜਾ ਜਿਹੜਾ ਸੀਗਾ ਉਹ ਸਾਹਮਣੇ ਆਇਆ ਸੀ, ਉਸ ਤੋਂ ਬਾਅਦ ਸਾਫ਼ ਪਤਾ ਲੱਗ ਰਿਹਾ ਸੀਗਾ ਕਿ ਉਹਨਾਂ ਵੱਲੋਂ Bikram Singh Majithia ਨੂੰ ਲੈ ਕੇ ਕੁਛ ਨਾ ਕੁਛ ਖੁਲਾਸੇ ਜਿਹੜੇ ਨੇ ਉਹ ਕੀਤੇ ਗਏ ਨੇ। ਹਾਲਾਂਕਿ ਇਸ ਖੁਲਾਸਿਆਂ ਪਿੱਛੇ ਕਿੰਨਾ ਕੁ ਸੱਚਾਈ ਹੈ ਇਹ ਤਾਂ ਮਾਨਯੋਗ ਕੋਰਟ ਹੀ ਜਿਹੜੀ ਹੈ ਉਹ ਤੈਅ ਕਰੇਗੀ, ਲੇਕਿਨ ਕਿਤੇ ਨਾ ਕਿਤੇ ਹੁਣ Bikram Singh Majithia ਦੀ ਇੱਕ ਵਾਰ ਫਿਰ ਤੋਂ ਮੁਸ਼ਕਲਾਤਾਂ ਜਿਹੜੀਆਂ ਨੇ ਉਹ ਵਧਦੀਆਂ ਹੋਈਆਂ ਨਜ਼ਰ ਆ ਰਹੀਆਂ। ਜਿਸ ਪਾਸੇ ਤੁਸੀਂ ਦੇਖ ਰਹੇ ਹੋ ਇਸ ਜਗ੍ਹਾ ਦੇ ਉੱਤੇ ਬਿਲਕੁਲ ਸੁਨਸਾਨ ਜਿਹੜੀ ਹੈ ਉਹ ਛਾਈ ਹੋਈ ਹੈ ਔਰ ਇਸੇ ਜਗ੍ਹਾ ਦੇ ਉੱਤੇ ਬੈਰੀਗੇਟਿੰਗ ਜਿਹੜੀਆਂ ਨੇ ਉਹ ਕੀਤੀਆਂ ਗਈਆਂ ਨੇ। ਹਾਲਾਂਕਿ Bikram Singh Majithia ਦੇ ਘਰ ਨੂੰ ਆਉਣ ਵਾਲੇ ਚਾਰੇ ਰਸਤੇ ਜਿਹੜੇ ਨੇ ਉਹ ਪ੍ਰੋਪਰ ਤਰੀਕੇ ਨਾਲ ਜਿਹੜਾ ਸੀਗਾ ਪੁਲਿਸ ਪ੍ਰਸ਼ਾਸਨ ਵੱਲੋਂ ਬੰਦ ਕਰ ਦਿੱਤੇ ਗਏ ਸਨ, ਤਾਂ ਜੋ ਕਿ ਕਿਸੇ ਵੀ ਤਰ੍ਹਾਂ ਦਾ ਅਕਾਲੀ ਦਲ ਦਾ ਲੀਡਰ ਜਾਂ ਵਰਕਰ ਕੋਈ ਵੀ ਇੱਥੇ ਪਹੁੰਚ ਨਾ ਸਕੇ। ਲੇਕਿਨ ਕਿਤੇ ਨਾ ਕਿਤੇ ਅੱਜ Bikram Singh Majithia ਜੋ ਕਿ ਨਾਭਾ ਜੇਲ੍ਹ ਦੇ ਵਿੱਚ ਬੰਦ ਨੇ, ਉਹਨਾਂ ਨੂੰ ਮਿਲਣ ਵਾਸਤੇ ਜਿੱਥੇ ਸੁਖਬੀਰ ਸਿੰਘ ਬਾਦਲ ਪਹੁੰਚਣਗੇ ਅਤੇ ਉੱਥੇ ਦੂਸਰੇ ਪਾਸੇ ਗਨੀ ਮਜੀਠੀਆ ਜਿਹੜੇ ਨੇ ਉਹ ਬੀਤੇ ਦਿਨ ਪਹੁੰਚੇ ਸਨ ਅਤੇ ਹੁਣ ਉਹਨਾਂ ਦੇ ਵਕੀਲ ਜਿਹੜੇ ਨੇ ਉਹਨਾਂ ਵੱਲੋਂ ਇਹ ਸਾਫ਼ ਗੱਲ ਕੀਤੀ ਗਈ ਹੈ ਕਿ ਅਸੀਂ ਬੇਲ ਜਿਹੜੀ ਹੈ ਉਹ ਅਪਲਾਈ ਕਰ ਦਿੱਤੀ ਹੈ ਤੇ ਜਲਦ ਹੀ ਜਿਹੜੀ ਬੇਲ ਜਿਹੜੀ ਹੈ ਉਹ ਮਿਲ ਜਾਵੇਗੀ। ਲੇਕਿਨ ਕਿਤੇ ਨਾ ਕਿਤੇ Bikram Singh Majithia ਦੇ ਜ਼ਰੂਰ ਜਿਹੜੀਆਂ ਨੇ ਉਹ ਪਰੇਸ਼ਾਨੀਆਂ ਵੱਧ ਸਕਦੀਆਂ ਨੇ ਜੇਕਰ ਉਹਨਾਂ ਦੇ ਸਾਥੀਆਂ ਨੇ ਜਾਂ ਉਹਨਾਂ ਦੇ ਪੁਰਾਣੇ ਸਾਥੀਆਂ ਨੇ, ਤਲਬੀਰ ਗਿੱਲ ਨੇ ਜਾਂ ਅਮਰਪਾਲ ਸਿੰਘ ਬੋਨੀ ਨੇ ਜੇਕਰ ਬਿਆਨ ਵਿਜੀਲੈਂਸ ਨੂੰ ਉਹਨਾਂ ਦੇ ਖਿਲਾਫ ਕਰਵਾਏ ਗਏ ਹੋਏ ਤਾਂ ਬਹੁਤ ਸਾਰੀ ਮੁਸ਼ਕਲ ਜਿਹੜੀ ਹੈ ਉਹ Bikram Singh Majithia ਦੀ ਜਿਹੜੀ ਆ ਉਹ ਵੱਧ ਸਕਦੀ ਹੈ। ਲੇਕਿਨ ਕਿਤੇ ਨਾ ਕਿਤੇ ਸਵੇਰ ਤੋਂ ਹੀ ਵਿਜੀਲੈਂਸ ਦੀ ਟੀਮ ਇੱਥੇ ਪਹੁੰਚੀ ਹੋਈ ਸੀ ਅਤੇ ਉਹਨਾਂ ਵੱਲੋਂ ਲਗਾਤਾਰ ਹੀ ਜੋ ਉਹਨਾਂ ਦਾ ਗ੍ਰੀਨ ਐਵਨਿਊ ਦੇ ਘਰ ਹੈ ਉੱਥੇ ਤਲਾਸ਼ੀ ਜਿਹੜੀ ਹੈ ਲਗਾਤਾਰ ਹੀ ਕੀਤੀ ਗਈ। ਇੱਥੋਂ ਤੱਕ ਕਿਹਾ ਗਿਆ ਕਿ ਉਹਨਾਂ ਦੇ ਬੈੱਡਰੂਮ ਅਤੇ ਨਾਲ ਨਾਲ ਜਿਸ ਜਗ੍ਹਾ ਦੇ ਉੱਤੇ ਉਹਨਾਂ ਦੇ ਟੈਂਟ ਪਏ ਹੁੰਦੇ ਸਨ ਉਸ ਜਗ੍ਹਾ ਦੇ ਉੱਤੇ ਵੀ ਜਿਹੜੀ ਹੈ ਉਹ ਚੈੱਕ ਕੀਤੇ ਗਏ, ਲੇਕਿਨ ਵਕੀਲ ਦੇ ਮੁਤਾਬਕ ਉਹਨਾਂ ਦੇ ਹੱਥ ਵਿੱਚ ਕੁਝ ਵੀ ਨਹੀਂ ਲੱਗਾ। ਲੇਕਿਨ ਕਿਤੇ ਨਾ ਕਿਤੇ ਇਹ ਜਿਹੜੀਆਂ ਚੀਜ਼ਾਂ ਨੇ ਜਾਂ ਇਹ ਜੋ ਸਾਹਮਣੇ ਚੀਜ਼ਾਂ ਸਾਹਮਣੇ ਨਜ਼ਰ ਆ ਰਹੀਆਂ ਨੇ, ਇਸ ਨੂੰ ਲੈ ਕੇ ਜ਼ਰੂਰ ਕਿਤੇ ਨਾ ਕਿਤੇ Bikram Singh Majithia ਜਿਹੜੇ ਨੇ ਉਹਨਾਂ ਦੀ ਮੁਸ਼ਕਲ ਜਿਹੜੀ ਹੈ ਜ਼ਰੂਰ ਵੱਧ ਸਕਦੀ।
ਮਾਮਲਾ ਇਹ ਹੈ ਜੀ, ਵਿਜੀਲੈਂਸ ਟੀਮ ਵੱਲੋਂ ਸਾਨੂੰ ਅਫੀਸ਼ੀਅਲੀ ਤਾਂ ਨਹੀਂ ਕੋਈ ਇਸ਼ੂ ਸਮਨ ਹੋਇਆ ਕਿ ਅੱਜ ਸ- ਇੱਥੇ ਅ, ਪਮੈਸ਼ ਹੋਣੀ ਆ, ਪਰ ਬੀਬਾ ਗਮੀਨ ਕੌਰ ਜੀ ਐਮਐਲਏ ਹਲਕਾ ਮਜੀਠਾ ਦੇ ਸਟਾਫ ਨੇ ਸਾਨੂੰ ਇਨਫੋਰਮ ਕੀਤਾ ਤੇ ਵੀ ਐਡਵੋਕੇਟ ਅਸੀਂ ਇੱਥੇ, ਮੈਂ ਤੇ ਮੇਰੇ ਮਿੱਤਰ ਅਮਨਪ੍ਰੀਤ ਸੈਲੀ ਜੀ ਪ੍ਰੈਜ਼ੈਂਟ ਸਾਂ। ਪਹਿਲਾਂ ਤਾਂ ਉਹਨਾਂ ਨੇ ਸਾਨੂੰ ਗੇਟ ਤੇ ਰੋਕਿਆ ਸੀ ਤੇ ਸਾਡੇ ਮੋਬਾਈਲ ਨਹੀਂ ਸੀ ਉਹਨਾਂ ਨੇ ਅੰਦਰ ਜਾਣ ਦਿੱਤੇ।
ਜੀ
ਬਾਕੀ ਪਮੈਸ਼ ਜਿਹੜੀ ਆ ਉਹ ਸਾਡੀ ਹਾਜ਼ਰੀ 'ਚ ਕੀਤੀ ਹੈ ਔਰ ਉਹਨਾਂ ਨੇ ਨਿੱਕੀ ਤੋਂ ਨਿੱਕੀ ਚੀਜ਼ ਦੀ ਪਮੈਸ਼ ਕੀਤੀ ਹੈ। ਈਵਨ ਜੋ ਮਜੀਠੀਆ ਸਾਹਿਬ ਨੇ ਇੱਥੇ ਕਾਫੀ ਚੇਅਰ ਹੈਗੀਆਂ ਜੋ, ਕਿਉਂਕਿ ਉਹਨਾਂ ਨੂੰ ਅਕਾਲੀ ਵਰਕਰ ਹਮੇਸ਼ਾ ਅ, ਮਿਲਣ ਆਉਂਦੇ ਨੇ, ਉਹ ਚੇਅਰ ਜੋ ਪੰਡਾਲ ਲਾਇਆ ਜਾਂਦਾ, ਉਹ ਮਤਲਬ ਹਰ ਚੀਜ਼ ਦੀ ਉਹਨਾਂ ਪਮੈਸ਼ ਕੀਤੀ ਹੈ। ਈਵਨ ਮਤਲਬ ਬੈੱਡਰੂਮ ਦੇ ਵਿੱਚ bed, chair, table, dining table, ਹਰ ਚੀਜ਼ ਦੀ ਉਹਨਾਂ ਨੇ ਪਮੈਸ਼ ਆਪਣੇ ਵੱਲੋਂ ਉਹਨਾਂ ਨੇ ਐਵੀਡੈਂਸ ਕ੍ਰੀਏਟ ਕਰਨ ਦੀ ਕੋਸ਼ਿਸ਼ ਕੀਤੀ ਹੈ ਕਿ ਇਹ ਸਾਰੇ ਜਿਹੜੇ ਆ ਇਨਕਮ ਤੋਂ ਵੱਧ ਸੋਰਸ ਇਹਨਾਂ ਨੇ ਅ, ਬਣਾਏ ਨੇ।
ਜੀ।
ਪਰ ਮੈਨੂੰ ਪਤਾ ਕਿ ਮਜੀਠੀਆ ਸਾਹਿਬ ਦਾ ਜੁਡੀਸ਼ਰੀ ਤੇ ਪੂਰੀ ਤਰ੍ਹਾਂ ਫੇਥ ਹੈਗਾ। ਜੁਡੀਸ਼ਰੀ ਤੋਂ ਉਹਨਾਂ ਨੂੰ ਅੱਗੇ ਵੀ ਇਨਸਾਫ ਮਿਲਦਾ ਰਿਹਾ ਤੇ ਪ੍ਰਮਾਤਮਾ ਭਲੀ ਕਰੇਗਾ, ਅੱਗੇ ਵੀ ਉਹਨਾਂ ਨੂੰ ਇਨਸਾਫ ਮਿਲੇਗਾ। ਅ, ਸਾਡੇ ਐਡਵੋਕੇਟਸ ਨੇ ਉੱਥੇ ਬੇਲ ਅਪਲਾਈ ਕਰ ਦਿੱਤੀ ਮੋਹਾਲੀ ਕੋਰਟ 'ਚ, ਕ- ਉੱਤੇ ਉੱਤੇ ਜਲਦੀ ਸੁਣਵਾਈ ਹੋ ਕੇ ਤੇ
ਇੰਨੀ ਬਰੀਕੀ ਦੇ ਨਾਲ ਜਿਹੜੀ ਸਾਰੀ ਜਾਂਚ ਕੀਤੀ ਜਾ ਰਹੀ ਹੈ, ਕਿਤੇ ਨਾ ਕਿਤੇ ਲੱਗਦਾ ਵੀ ਕੋਈ ਬਹੁਤ ਜ਼ਿਆਦਾ ਦਬਾਅ ਦੇ ਥੱਲੇ ਆ ਕੇ ਵਿਜੀਲੈਂਸ ਕੰਮ ਕਰ ਰਹੀ ਹੈ ਜੀ।
ਸੱਚ ਪੁੱਛੇ ਤੇ ਮੈਨੂੰ ਤਾਂ ਇੰਝ ਲੱਗਦਾ ਕਿ ਜਿਹੜੀ ਵਿਜੀਲੈਂਸ ਟੀਮ ਸੀ ਉਹ ਵੀ ਉਹ ਵੀ ਵਿਚਾਰੇ ਦਬਾਅ 'ਚ ਹੀ ਸੀ ਔਰ ਉਹ ਵੀ ਸਰਕਾਰ ਦਾ ਦਬਾਅ ਉਹਨਾਂ ਤੇ ਉਹਨਾਂ ਦੇ ਚਿਹਰਿਆਂ ਤੋਂ ਦਿਸਦਾ ਸੀ।
ਪਿਛਲੀ ਵਾਰ ਕਾਫੀ ਮੋਬਾਈਲ ਟੈਬਸ ਦੀ ਗੱਲ ਕੀਤੀ ਗਈ, ਡਾਇਰੀਆਂ ਦੀ ਗੱਲ ਕੀਤੀ ਗਈ, ਇਸ ਵਾਰ ਕੋਈ ਕਲੈਕਟ ਕੀਤਾ ਗਿਆ ਕੁਝ ਤੁਹਾਨੂੰ ਦੱਸਿਆ?
ਨਹੀਂ ਜੀ ਨਹੀਂ, ਅ, ਪਿਛਲੀ ਵਾਰੀ ਵੀ ਸਿਰਫ ਦੋ ਹੀ ਚੀਜ਼ਾਂ ਵਿਜੀਲੈਂਸ ਟੀਮ ਨੇ ਇੱਥੋਂ ਕਲੈਕਟ ਕੀਤੀਆਂ ਸੀ, ਇੱਕ ਡੀ ਵੀ ਆਰ ਜੋ ਸੀ ਸੀ ਟੀ ਵੀ ਕੈਮਰੇ ਦਾ ਤੇ ਇੱਕ ਕੰਪਿਊਟਰ। ਇਸ ਵਾਰ ਵਿਜੀਲੈਂਸ ਟੀਮ ਨੇ ਕੋਈ ਇਹੋ ਜਿਹੀ ਚੀਜ਼ ਇੱਥੋਂ ਕਲੈਕਟ ਨਹੀਂ ਕੀਤੀ ਤੇ ਉਹਨਾਂ ਨੇ ਅ, ਜਿਹੜਾ ਵਾ ਕੋਈ ਵੀ ਇਹੋ ਜਿਹੀ ਚੀਜ਼ ਉਹਨਾਂ ਨੂੰ ਮਿਲੀ ਵੀ ਨਹੀਂ ਹੈ ਜੀ।
ਲੇਕਿਨ ਮੀਡੀਆ ਟ੍ਰਾਇਲ ਤੋਂ ਕਿਉਂ ਦੂਰ ਰੱਖਿਆ ਜਾਂਦਾ? ਜਦੋਂ ਵੀ ਇਸ ਤਰ੍ਹਾਂ ਦਾ ਕੰਮ ਹੁੰਦਾ, ਬਹੁਤ ਦੂਰ ਦੂਰ ਤੱਕ ਬੈਰੀਕੇਟਿੰਗਸ ਕਰ ਦਿੱਤੀਆਂ ਜਾਂਦੀਆਂ ਨੇ, ਕੀ ਕਾਰਨ ਸਮਝ ਲੱਗਦਾ ਕੋਈ ਡਰ ਹੈ?
ਵੈਸੇ ਸਾਡਾ ਦੇਸ਼ ਡੈਮੋਕ੍ਰੇਸੀ ਹੈ, ਸਾਡੇ ਕੰਟਰੀ ਦੇ ਵਿੱਚ ਨਹੀਂ ਹੋਣਾ ਚਾਹੀਦਾ। ਅ, ਜਿਹੜੀ ਪ੍ਰੈਸ ਆ ਇਹ ਸਾਡੀ ਡੈਮੋਕ੍ਰੇਸੀ ਦਾ ਚੌਥਾ ਥੰਮ੍ਹ ਆ ਔਰ ਹਰ ਗੱਲ ਪਬਲਿਕ 'ਚ ਆਉਣੀ ਚਾਹੀਦੀ ਹੈ। ਪਰ ਜਿਸ ਤਰੀਕੇ ਨਾਲ ਇਹ ਇਹ ਪਬਲਿਕ ਜਾਂ ਪ੍ਰੈਸ ਤੇ ਬੈਨ ਲਾ ਦਿੱਤਾ ਜਾਂਦਾ, ਉਹਨਾਂ ਨੂੰ ਐਂਟਰ ਨਹੀਂ ਕਰ ਦਿੱਤਾ, ਇਹ ਠੀਕ ਨਹੀਂ ਹੈਗਾ। ਇਹ ਡੈਮੋਕ੍ਰੇਸੀ ਵਾਸਤੇ ਕੋਈ ਵਧੀਆ ਸਾਈਨ ਨਹੀਂ ਹੈਗਾ।
ਤੁਹਾਨੂੰ ਲੱਗਦਾ ਕਿ ਜਿਹੜਾ ਬੇਬਾਕੀ ਨਾਲ ਬੋਲਦੇ ਸੀਗੇ bikram singh majithia, ਉਹਨਾਂ ਨੂੰ ਇਸ ਕਰਕੇ ਦਬਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਉਹ ਇਸੇ ਕਰਕੇ ਕੇਸ ਕੀਤਾ ਗਿਆ ਜੀ ਪੁੱਟ?
ਇਹ ਇਹ ਤੇ ਸਾਰਿਆਂ ਨੂੰ ਪਤਾ ਜੀ ਇਸ ਗੱਲ ਦਾ, ਇਹ ਕਹਿਣ ਵਾਲੀ ਗੱਲ ਨਹੀਂ ਆ। ਬੱਚੇ ਬੱਚੇ ਨੂੰ ਪਤਾ ਕਿ ਮਜੀਠੀਆ ਸਾਹਿਬ ਤੇ ਐਫ ਆਈ ਆਰ ਕਿਉਂ ਦਰਜ ਹੋਈ।
ਹੋਰ ਕੋਈ ਪਰਿਵਾਰ ਨੂੰ ਜਾਣਕਾਰੀ ਦਿੱਤੀ ਸੀ ਉਹਨਾਂ ਵਿਜੀਲੈਂਸ ਨੇ ਪਹਿਲਾਂ, ਕੁਝ ਹੋਈ ਗੱਲ
ਅ, ਮੇਰਾ ਖਿਆਲ ਕਿ ਜੇ ਪਰਿਵਾਰ ਨੇ ਸਾਨੂੰ ਜਾਣਕਾਰੀ ਦਿੱਤੀ ਹੈ ਤਾਂ ਹੋ ਸਕਦਾ ਉਹਨਾਂ ਨੂੰ ਪਹਿਲਾਂ ਕਿਤੇ ਨਾ ਕਿਤੇ ਇਨਫੋਰਮੇਸ਼ਨ ਮਿਲੀ ਹੋਵੇ।
ਹੈ? ਲੇਕਿਨ ਕਿਤੇ ਨਾ ਕਿਤੇ ਅੱਜ ਦੀ ਗੱਲ ਕੀਤੀ ਜਾਵੇ ਤਾਂ ਵਿਜੀਲੈਂਸ ਵੱਲੋਂ ਸਵੇਰ ਤੋਂ ਹੀ ਗ੍ਰੀਨ ਐਵਨਿਊ ਸਥਿਤ ਉਹਨਾਂ ਦੇ ਘਰ ਦੇ ਵਿੱਚ ਜਿੱਥੇ ਰੇਡ ਕੀਤੀ ਜਾ ਰਹੀ ਹੈ, ਉੱਥੇ ਦਿੱਲੀ, ਚੰਡੀਗੜ੍ਹ ਅਤੇ ਉਹਨਾਂ ਦੇ ਕਈ ਸੰਗੀ ਸਾਥੀਆਂ ਦੇ ਘਰਾਂ ਦੇ ਵਿੱਚ ਵੀ ਜਿਹੜੀ ਹੈ ਰੇਡ ਕਰਕੇ ਜੋ ਦਸਤਾਵੇਜ਼ ਨੇ ਜਾਂ ਡਾਕੂਮੈਂਟ ਜਾਂ ਪ੍ਰੂਫ ਜਿਹੜੇ ਨੇ ਉਹ ਇਕੱਠੇ ਕੀਤੇ ਜਾ ਰਹੇ ਨੇ। ਲੇਕਿਨ ਅੰਮ੍ਰਿਤਸਰ ਦੀ ਗ੍ਰੀਨ ਐਵਨਿਊ ਦੀ ਕੋਠੀ ਦੇ ਵਿੱਚੋਂ ਜੋ ਵਕੀਲ ਨੇ ਬਿਕਰਮ ਸਿੰਘ, ਉਹਨਾਂ ਵੱਲੋਂ ਸਾਫ਼ ਤੌਰ ਤੇ ਕਿਹਾ ਗਿਆ ਕਿ ਕਿਸੇ ਵੀ ਤਰ੍ਹਾਂ ਦਾ ਉਹਨਾਂ ਨੂੰ ਕੋਈ ਵੀ ਸਬੂਤ ਜਿਹੜਾ ਹੈ ਉਹ ਨਹੀਂ ਮਿਲ ਸਕਿਆ। ਲੇਕਿਨ ਬੀਤੇ ਸਮੇਂ ਜਦੋਂ ਪੱਚੀ ਜੂਨ ਨੂੰ ਇਹਨਾਂ ਨੂੰ ਗ੍ਰਿਫਤਾਰ ਕੀਤਾ ਗਿਆ ਸੀ, ਉਸ ਵੇਲੇ ਕੁਝ ਮੋਬਾਈਲ, ਕੁਝ ਡਾਇਰੀਆਂ, ਕੁਝ ਲੈਪਟਾਪਸ ਜਿਹੜੇ ਸਨ ਉਹ ਮਿਲੇ ਸਨ ਅਤੇ ਜਿਸ ਤੋਂ ਬਾਅਦ ਜਿਹੜੀ ਸੀਗੀ ਕਾਫੀ ਸਿਆਸਤ ਜਿਹੜੀ ਸੀਗੀ ਉਹ ਗਰਮਾਉਂਦੀ ਹੋਈ ਨਜ਼ਰ ਆਈ ਸੀ। ਲੇਕਿਨ ਹੁਣ ਦੀ ਗੱਲ ਕੀਤੀ ਜਾਵੇ ਤਾਂ ਇਸ ਵਾਰ ਜਿਹੜਾ ਹੈ ਕਿਹਾ ਜਾ ਰਿਹਾ ਹੈ ਕਿ ਵਿਜੀਲੈਂਸ ਨੂੰ ਬੇਰੰਗ ਹੀ ਜਿਹੜਾ ਹੈ ਉਹ ਵਾਪਸ ਪਰਤਣਾ ਪਿਆ। ਲੇਕਿਨ ਹੁਣ ਵੇਖਣਾ ਹੋਵੇਗਾ ਕਿ bikram singh majithia ਦੀ ਜੇਕਰ ਬੇਲ ਹੁੰਦੀ ਹੈ ਤੇ ਕੀ ਉਹ ਪੰਜਾਬ ਸਰਕਾਰ ਤੇ ਆ ਕੇ ਦੁਬਾਰਾ ਜਾਂ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਤੇ ਵਾਪਸ ਆ ਕੇ ਜਿਹੜਾ ਹੈ ਜ਼ਰੂਰ ਤੰਜ ਕੱਸਦੇ ਨੇ ਜਾਂ ਉਹਨਾਂ ਨੂੰ ਲੈ ਕੇ ਮੁੱਛਾਂ ਚਾੜਦੇ ਹੋਏ ਦੁਬਾਰਾ ਨਜ਼ਰ ਆਉਣਗੇ, ਇਹ ਤਾਂ ਸਮਾਂ ਦੱਸੇਗਾ। ਲੇਕਿਨ ਕਿਤੇ ਨਾ ਕਿਤੇ ਹੁਣ ਇੱਕ ਵਾਰ ਫਿਰ ਤੋਂ bikram singh majithia ਦੇ ਘਰ ਦੇ ਵਿੱਚ ਵਿਜੀਲੈਂਸ ਦੀ ਰੇਡ ਜਿਹੜੀ ਸੀਗੀ ਉਹ ਚੱਲ ਰਹੀ ਸੀ ਅਤੇ ਨਾਲ ਨਾਲ ਜੋ ਦਸਤਾਵੇਜ਼ ਨੇ ਉਹ ਇਕੱਠਾ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਕੈਮਰਾਮੈਨ ਸਾਹਿਬਪ੍ਰੀਤ ਨਾਲ ਗੁਰਪ੍ਰੀਤ ਸਿੰਘ, the unmute, Amritsar Sahib.